ਤੇ ਸੰਗਰੂਰ ਦੇ ਡੀਸੀ ਆਫਿਸ ਵਿਖੇ ਅੱਜ ਬਿਜਲੀ ਬੋਰਡ ਦੇ ਮੁਲਾਜ਼ਮਾਂ ਦੇ ਵੱਲੋਂ ਸਰਕਾਰ ਅਤੇ ਪ੍ਰਸ਼ਾਸਨ ਦੇ ਖਿਲਾਫ ਆਪਣੀਆਂ ਮੰਗਾਂ ਨੂੰ ਲੈ ਕੇ ਨਾਅਰੇਬਾਜ਼ੀ ਕੀਤੀ ਗਈ। ਉਹਨਾਂ ਕਿਹਾ ਕਿ ਮੁਲਾਜ਼ਮਾਂ ਦੀਆਂ ਡਿਊਟੀਆਂ ਕੱਟੀਆਂ ਜਾਣ। ਇਸ ਦੇ ਨਾਲ ਹੀ ਉਹਨਾਂ ਦੇ ਉੱਪਰ ਪਰਚਿਆਂ ਨੂੰ ਰੱਦ ਕਰਨ ਸੰਬੰਧੀ ਵੀ ਉਹਨਾਂ ਨੂੰ ਭਰੋਸਾ ਦਿਵਾਇਆ ਗਿਆ ਸੀ। ਜੋ ਪਰਚੇ ਕੀਤੇ ਗਏ ਆ, ਉਹਨਾਂ ਨੂੰ ਰੱਦ ਕੀਤਾ ਜਾਵੇਗਾ। ਉਹਨਾਂ ਕਿਹਾ ਕਿ ਉਹਨਾਂ ਦੀ ਦੂਜੀ ਮੰਗ ਹੈ ਕਿ ਜਿਹੜੇ ਕਲੈਰੀਕਲ ਸਟਾਫ ਅਤੇ ਟੈਕਨੀਕਲ ਸਟਾਫ ਦੇ ਮੁਲਾਜ਼ਮਾਂ ਦੀਆਂ ਡਿਊਟੀਆਂ ਕਿਸਾਨਾਂ ਨੂੰ ਪਰਾਲੀ ਨੂੰ ਅੱਗ ਨਾ ਲਗਾਉਣ ਤੋਂ ਰੋਕਣ ਲਈ ਲਗਾਈਆਂ ਗਈਆਂ ਨੇ, ਉਹਨਾਂ ਨੂੰ ਵੀ ਕੱਟਿਆ ਜਾਵੇ, ਕਿਉਂਕਿ ਉਹਨਾਂ ਦੇ ਕੋਲ ਸਟਾਫ ਦੀ ਕਮੀ ਹੈ। ਉਹਨਾਂ ਕਿਹਾ ਕਿ ਜੇਕਰ ਉਹਨਾਂ ਦੀਆਂ ਮੰਗਾਂ ਜਲਦ ਨਾ ਮੰਨੀਆਂ ਗਈਆਂ ਤਾਂ ਉਹਨਾਂ ਦੇ ਵੱਲੋਂ ਵੱਡਾ ਸੰਘਰਸ਼ ਵਿੱਢਿਆ ਜਾਵੇਗਾ।
ਸਰ, ਕੀ ਨਾਮ ਹੈ ਆਪਣਾ?
ਮੇਰਾ ਨਾਮ ਜੀ ਦਵਿੰਦਰ ਸਿੰਘ ਪਿਸ਼ੌਰ।
ਅੱਜ ਡੀਸੀ ਆਫਿਸ ਆਏ ਹੋਗੇ, ਕੀ ਕਰ?
ਅਸੀਂ ਡੀਸੀ ਆਫਿਸ ਏਡੀ ਸਾਹਿਬ ਨੂੰ ਮਿਲਣ ਆਏ ਸੀਗੇ, ਕਿਉਂਕਿ ਪਿਛਲੇ ਦਿਨੀਂ 24 ਤਰੀਕ ਨੂੰ ਅਸੀਂ ਜੋ ਧਰਨਾ ਦਿੱਤਾ ਸੀ ਇਹਦੇ ਸਰਕਲ ਸੰਗਰੂਰ ਦੇ ਵਿੱਚ, ਉਹਦੇ ਨਾਲ ਨਾਲ ਅਸੀਂ ਨੇ ਇੱਕ ਡੀਸੀ ਦਫ਼ਤਰ ਵੱਲ ਇੱਕ ਰੋਸ ਮਾਰਚ ਜਿਹਾ ਕਰਨਾ ਸੀ ਤੇ ਇੱਥੇ ਆ ਕੇ ਧਰਨਾ ਦੇਣਾ ਸੀਗਾ। ਉਹਦੇ ਸੰਬੰਧ ਦੇ ਵਿੱਚ ਉਸ ਸਮੇਂ ਦੀ ਸੀਆਈਡੀ ਨੇ ਤੇ ਪ੍ਰਸ਼ਾਸਨ ਨੇ ਸਾਡੇ ਨਾਲ ਏਡੀਸੀ ਸਾਹਿਬ ਦੀ ਮੀਟਿੰਗ ਕਰਵਾਈ ਸੀ, ਜਦੋਂ ਕਿ ਸਾਡੀ ਮੰਗ ਸੀ ਕਿ ਸਾਡੀ ਮੀਟਿੰਗ ਡੀਸੀ ਸਾਹਿਬ ਨਾਲ ਕਰਵਾਈ ਜਾਵੇ। ਪਰ ਮਾਨਯੋਗ ਏਡੀਸੀ ਸਾਹਿਬ ਕਹਿੰਦੇ ਵੀ ਮੈਂ ਡੀਸੀ ਸਾਹਿਬ ਦੀ ਪਰਮਿਸ਼ਨ ਲੈ ਕੇ ਹੀ ਆਇਆ, ਮੈਂ ਤੁਹਾਡੇ ਨਾਲ ਮੀਟਿੰਗ ਕਰਨੀ ਹੈ ਔਰ ਜੋ ਤੁਹਾਡੇ ਨਾਲ ਕਮਿਟਮੈਂਟ ਕਰੂੰਗਾ ਮੈਂ ਪੂਰੀ ਕਰੂੰਗਾ। ਉਸ ਤੋਂ ਬਾਅਦ ਉਹਨਾਂ ਨੇ ਮੀਟਿੰਗ ਸਾਡੇ ਬੜੇ ਸੁਖਾਵੇਂ ਮਾਹੌਲ ਦੇ ਵਿੱਚ ਹੋਈ ਤੇ ਅਸੀਂ ਕਿਹਾ ਵੀ ਜਿਹੜੇ ਸਾਡੇ ਸਾਥੀਆਂ ਤੇ ਪਿਛਲੇ ਸਮੇਂ ਇਹਦੇ ਵਿੱਚ ਪਰਚੇ ਦਰਜ ਕੀਤੇ ਆ ਡਿਊਟੀ ਨਾ ਕਰਨ ਸੰਬੰਧੀ, ਜਿਹੜੀ ਪਰਾਲੀ ਨੂੰ ਅੱਗ ਲਾਉਣ ਤੋਂ ਰੋਕਣ ਸੰਬੰਧੀ, ਤੇ ਉਹ ਕਹਿੰਦੇ ਬਿਲਕੁਲ ਉਹ 10 ਪਰਚੇ ਹੈ, ਅਸੀਂ ਉਹਦੇ ਤੇ ਕਰ ਰਹੇ ਹਾਂ, ਉਹ ਕੈਂਸਲ ਹੋ ਜਾਣਗੇ, ਕੋਈ ਪਰਵਾਹ ਨਹੀਂ ਉਹਦੀ, ਉਹ ਤੁਸੀਂ ਬੇਫਿਕਰ ਰਹੋ, ਅਗਲੀ ਗੱਲ ਦੱਸੋ। ਤੇ ਅਗਲੀ ਗੱਲ ਜਦੋਂ ਉਹਨਾਂ ਨੇ ਪੁੱਛੀ ਤੇ ਅਸੀਂ ਕਿਹਾ ਕਿ ਜਿਹੜੀਆਂ ਸਾਡੇ ਟੈਕਨੀਕਲ ਸਟਾਫ ਦੀਆਂ ਡਿਊਟੀਆਂ ਤੇ ਕਲੈਰੀਕਲ ਸਟਾਫ ਦੀਆਂ ਡਿਊਟੀਆਂ ਲਾਈਆਂ ਨੇ, ਇਹ ਕਿਰਪਾ ਕਰਕੇ ਕੱਟੀਆਂ ਜਾਣ, ਕਿਉਂਕਿ ਸਾਡੇ ਲਵੇ 50% ਸਟਾਫ ਵੀ ਸਰਕਲ ਸੰਗਰੂਰ ਦੇ ਵਿੱਚ ਹੈ ਨਹੀਂ ਔਰ ਜ਼ਰੂਰੀ ਸੇਵਾਵਾਂ ਦੇ ਵਿੱਚ ਆਉਂਦਾ ਬਿਜਲੀ ਮਹਿਕਮਾ, ਬਿਜਲੀ ਬਿਨਾਂ ਕਿਸੇ ਦਾ ਸਰਦਾ ਨਹੀਂ, ਵੀ ਇਸ ਲਈ ਸਾਨੂੰ ਬਹੁਤ ਔਖਾ। ਤੇ ਇਸ ਤੇ ਉਹਨਾਂ ਨੇ ਕਿਹਾ ਕਿ ਤੁਹਾਡੇ ਟੈਕਨੀਕਲ ਕੰਮ ਹੈ ਜਿਹੜੇ, ਉਹਨਾਂ ਦੀ ਸਾਰਿਆਂ ਦੀ ਡਿਊਟੀ ਕੱਟ ਦਿੰਦਾ ਮੈਂ, ਪਰ ਕਲੈਰੀਕਲ ਦਾ ਜਿਹੜਾ ਮੈਂ ਤੁਹਾਡੇ ਨਾਲ ਕਮਿਟਮੈਂਟ ਨਹੀਂ ਕਰਦਾ, ਕਲੈਰੀਕਲ ਦੀ ਡਿਊਟੀ ਨਹੀਂ ਕੱਟੀ ਜਾ ਸਕਦੀ। ਪਰ ਇਸ ਤੇ ਅਸੀਂ ਫਿਰ ਵੀ ਜ਼ੋਰ ਦੇ ਕੇ ਕਿਹਾ ਕਿ ਸਾਡੇ ਲਈ ਕਲਰਕ ਵੀ ਬਹੁਤ ਘੱਟ ਨੇ, ਉਹਨਾਂ ਦੀ ਵੀ ਡਿਊਟੀ ਕੱਟੀ ਹੈ। ਪਰ ਕਿਤੇ ਨਾ ਕਿਤੇ ਸਹਿਮਤੀ ਬਣ ਗਈ, ਚਲੋ ਠੀਕ ਹੈ, ਜੋ ਪਹਿਲਾਂ ਡਿਊਟੀਆਂ ਲੱਗੀਆਂ ਨੇ ਉਹ ਕੱਟੀਆਂ ਨਹੀਂ ਜਾਣਗੀਆਂ, ਟੈਕਨੀਕਲ ਕਾਮਿਆਂ ਦੀਆਂ ਡਿਊਟੀਆਂ ਕੱਟ ਦੇਵਾਂਗੇ, ਪਰ ਅਗਲੀ ਕਿਸੇ ਵੀ ਬਿਜਲੀ ਕਰਮਚਾਰੀ ਦੀ ਡਿਊਟੀ ਨਹੀਂ ਲਗਾਈ ਜਾਊਗੀ। ਉਹਦੇ ਸੰਬੰਧ ਵਿੱਚ ਕੱਲ੍ਹ ਫੇਰ ਇੱਕ ਐਸਡੀਐਮ ਸੰਗਰੂਰ ਨੇ ਇੱਕ ਹੋਰ ਆਰਡਰ ਕੱਢਿਆ, ਉਹਦੇ ਵਿੱਚ ਇੱਕ ਸਹਾਇਕ ਲਾਈਨਮੈਨ, ਇੱਕ ਲਾਈਨਮੈਨ ਤੇ ਇੱਕ ਸਾਡੇ ਕਲਰਕ ਦੀ ਡਿਊਟੀ ਲੱਗੀ ਹੈ। ਉਹਦੇ ਸੰਬੰਧ ਚ ਅੱਜ ਅਸੀਂ ਮਾਨਯੋਗ ਏਡੀਸੀ ਸਾਹਿਬ ਨੂੰ ਮਿਲਣ ਆਏ ਸੀ। ਅਸੀਂ ਸਵੇਰ ਦੇ 9:30 ਵਜੇ ਦੇ ਬੈਠੇ ਹਾਂ ਔਰ ਲਗਾਤਾਰ ਅਸੀਂ ਜਿਹੜੇ ਬਾਹਰ ਉਹਨਾਂ ਦਾ ਸੇਵਾਦਾਰ ਬੈਠਾ ਉਹਨੂੰ ਕਿਹਾ ਕਿ ਜਥੇਬੰਦੀਆਂ ਦਾ ਵਫਦ ਆਇਆ ਮਿਲਣ ਲਈ, ਪਰ ਉਹਨਾਂ ਨੇ ਸਾਨੂੰ ਮਿਲਣ ਤੱਕ ਦਾ ਸਮਾਂ ਨਹੀਂ ਦਿੱਤਾ। ਜੇ ਕਿਤੇ ਹੁਣ ਉਹ ਬਾਹਰ ਨਿਕਲੇ ਤਾਂ ਅਸੀਂ ਗੱਲ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੂੰ ਕਿਹਾ, ਉਹਨਾਂ ਨੇ ਕਿਹਾ ਵੀ ਮੇਰੇ ਵੱਸ ਤੋਂ ਬਾਹਰ ਹੈ। ਜਦੋਂ ਕਿ ਇਹ ਖਦਸ਼ਾ ਅਸੀਂ ਉਸ ਦਿਨ ਮੀਟਿੰਗ ਦੇ ਵਿੱਚ ਵੀ ਜ਼ਾਹਰ ਕੀਤਾ ਸੀ ਕਿ ਸਾਡੇ ਇੱਕ ਆਗੂ ਨੇ ਕਿਹਾ ਸੀ ਕਿ ਸਾਨੂੰ ਇੱਥੇ ਪ੍ਰਸ਼ਾਸਨ ਦੇ ਨਾਲ ਮੀਟਿੰਗ ਕਰਾਉਣ ਵਾਸਤੇ, ਡੀਸੀ ਸਾਹਿਬ ਨਾਲ ਮੀਟਿੰਗ ਕਰਾਉਣ ਵਾਸਤੇ ਲਿਆਂਦਾ ਗਿਆ। ਸਰ ਤੁਸੀਂ, ਉਹ ਕਹਿੰਦੇ ਨਹੀਂ, ਮੈਂ ਕੰਪੀਟੈਂਟ ਹਾਂ, ਜੋ ਮੈਂ ਤੁਹਾਡੇ ਨਾਲ ਵਾਅਦਾ ਕਰੂੰਗਾ ਉਹ ਪੂਰਾ ਕਰੂੰਗਾ, ਪਰ ਅੱਜ ਵਾਅਦਾ ਖਿਲਾਫੀ ਹੋਈ ਹੈ। ਇਸ ਦੇ ਰੋਸ ਵਜੋਂ ਅਸੀਂ ਤੁਹਾਡੇ ਮਾਧਿਅਮ ਰਾਹੀਂ ਇੱਥੋਂ ਦੇ ਪ੍ਰਸ਼ਾਸਨ ਨੂੰ, ਡੀਸੀ ਸਾਹਿਬ ਨੂੰ ਵੀ ਬੇਨਤੀ ਕਰਦੇ ਹਾਂ ਕਿ ਕਿਰਪਾ ਕਰਕੇ ਜਿਹੜੀਆਂ ਸਾਡੀਆਂ ਲੱਗੀਆਂ ਡਿਊਟੀਆਂ ਨੇ ਉਹ ਕੱਟੀਆਂ ਜਾਣ, ਜੋ ਸਾਡੇ ਤੇ ਪਰਚੇ ਹੋਏ ਆ ਉਹ ਰੱਦ ਕੀਤੇ ਜਾਣ, ਨਹੀਂ ਅਸੀਂ ਸੰਘਰਸ਼ ਦੇ ਰਾਹ ਤੇ ਜਾਵਾਂਗੇ ਜਾਵਾਂਗੇ, ਕਿਉਂਕਿ ਸਾਡੇ ਨਾਲ ਵਾਅਦਾ ਖਿਲਾਫੀ ਹੋਈ ਹੈ।
ਹਾਂ ਸਰ, ਕੀ ਨਾਮ ਹੈ ਆਪਣਾ?
ਕੁਲਵਿੰਦਰ ਸਿੰਘ ਜੀ ਮੇਰਾ ਨਾਮ।
ਕੀ ਕਹਿਣਾ ਚਾਹੋਗੇ ਸਰ, ਅੱਜ ਆਏ ਹੋ ਇੱਥੇ?
ਸਰ, ਅਸੀਂ ਇਹਨਾਂ ਨੂੰ ਮਿਲਣ ਵਾਸਤੇ ਆਏ ਸੀ ਏਡੀਸੀ ਸਾਹਿਬ ਨੂੰ, ਜੋ ਪਿਛਲੇ ਦਿਨੀ ਸਾਡੇ ਨਾਲ ਇੱਕ ਸਹਿਮਤੀ ਹੋਈ ਸੀਗੀ, ਮੀਟਿੰਗ ਦੇ ਵਿੱਚ ਸਹਿਮਤੀ ਹੋਈ ਸੀ ਵੀ ਜਿਹੜੀਆਂ ਤੁਹਾਡੇ ਕਲੈਰੀਕਲ ਟੈਕਨੀਕਲ ਸਟਾਫ ਦੀਆਂ ਜਿਹੜੀਆਂ ਡਿਊਟੀਆਂ ਨੇਗੀਆਂ, ਉਹ ਕੱਟ ਦਿੱਤੀਆਂ ਜਾਣਗੀਆਂ। ਪਰੰਤੂ ਅੱਜ ਸਵੇਰ ਤੋਂ ਅਸੀਂ 9:30 ਵਜੇ ਤੋਂ ਵੇਟ ਕਰਦੇ ਆਂਗੇ ਇਹਨਾਂ ਦੀ। ਇਹਨਾਂ ਨੇ 12 ਵਜੇ ਸਾਨੂੰ ਮੈਸੇਜ ਲਾਤਾ ਵੀ ਤੁਸੀਂ ਡੀਸੀ ਸਾਹਿਬ ਨਾਲ ਗੱਲ ਕਰ ਲਓ, ਮੇਰੇ ਵੱਸ ਦੀ ਗੱਲ ਨਹੀਂ। ਜੋ ਕਿ ਅਸੀਂ ਉਸ ਦਿਨ ਵੀ ਖਾਦਸਾ ਜ਼ਾਹਰ ਕੀਤਾ ਸੀਗਾ ਵੀ ਜਿਹੜਾ ਤਾਂ ਸਾਨੂੰ ਡੀਸੀ ਸਾਹਿਬ ਨਾਲ ਮੀਟਿੰਗ ਕਰਾਓ, ਪਰੰਤੂ ਇਹਨਾਂ ਵੱਲੋਂ ਇਹ ਕਿਹਾ ਗਿਆ ਸੀ ਜੋ ਮੈਂ ਕੰਪੀਟੈਂਟ ਆ, ਮੈਂ ਗੱਲ ਕਰਕੇ ਆਇਆ ਡੀਸੀ ਸਾਹਿਬ ਨਾਲ ਵੀ ਜੋ ਤੁਹਾਡਾ ਨਾਲ ਵਾਅਦਾ ਹੋਊਗਾ ਅਸੀਂ ਉਹ ਪੂਰਾ ਕਰਾਂਗੇ, ਪਰੰਤੂ ਉਹ ਵਾਅਦਾ ਖਿਲਾਫੀ ਹੋਈ ਆ। ਜਿਸ ਨੂੰ ਅਸੀਂ ਪੂਰੀ ਗੰਭੀਰਤਾ ਨਾਲ ਵਿਚਾਰਦੇ ਹੋਏ ਅਸੀਂ ਅਗਲੇ ਸੰਘਰਸ਼ 'ਚ ਜਾਣ ਵਾਸਤੇ ਅਸੀਂ ਤਿਆਰ ਹਾਂ। ਜੇਕਰ ਸਾਡੇ ਮੁਲਾਜ਼ਮਾਂ ਦੀਆਂ ਡਿਊਟੀਆਂ ਨਾ ਕੱਟੀਆਂ ਗਈਆਂ ਤੇ ਜਿਹੜੇ ਪਰਚੇ ਦਿੱਤੇ ਗਏ ਨੇ ਉਹ ਰੱਦ ਨਾ ਕੀਤੇ ਗਏ, ਅਸੀਂ ਵਰਕ ਟੂ ਰੂਲ ਸਾਡਾ ਪਹਿਲਾਂ ਪ੍ਰੋਗਰਾਮ ਦਿੱਤਾ ਹੋਇਆ ਚੱਲ ਰਿਹਾ ਹੈ। ਅਸੀਂ ਅਗਲਾ ਸਮੂਹ ਛੁੱਟੀ ਦਾ ਪ੍ਰੋਗਰਾਮ ਵੀ ਸਮੂਹ ਛੁੱਟੀ ਤੇ ਵੀ ਜਾਵਾਂਗੇ, ਤਾਂ ਜੋ ਪ੍ਰਸ਼ਾਸਨ ਨੇ ਸਾਡੇ ਨਾਲ ਵਾਅਦਾ ਕੀਤਾ ਹੈਗਾ ਉਹ ਵਾਅਦੇ ਨੂੰ ਇਹ ਪੂਰਾ ਕਰਨ, ਨਹੀਂ ਅਸੀਂ ਆਪਣਾ ਸੰਘਰਸ਼ ਪ੍ਰੋਗਰਾਮ ਦੇਵਾਂਗੇ।